ward no. 15 ਦੇ ਜੋ ਮੈਂ ਤੁਹਾਨੂੰ ਹਾਲਾਤ ਦਿਖਾਉਣ ਜਾ ਰਿਹਾ ਕਿ ਲੋਕ ਕੋਠੀਆਂ ਭਰੀਆਂ, ਕੋਠੀਆਂ ਵਾਲੇ ਜਿਹੜੇ ਨਰਕ ਭਰੀ ਜ਼ਿੰਦਗੀ ਜੀ ਰਹੇ ਨੇ। ਇਹ ਪਾਣੀ ਦੀ ਤਸਵੀਰਾਂ ਦੇਖ ਸਕਦੇ ਹੋ, ਕਿਸ ਤਰ੍ਹਾਂ ਨਦੀ ਵਾਂਗੂ ਵਹਿ ਰਿਹਾ। ਉੱਥੇ ਗੱਡੀ ਵੀ ਖੜੀ ਹੋਈ ਆ ਔਰ ਜਿਹੜੇ ਕੋਠੀਆਂ ਵਾਲੇ ਇਲਾਕੇ ਵਾਲੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਲੋਕ ਸਾਡੇ ਨਾਲ ਮੌਜੂਦ ਨੇ।
ward no. 15 ਜੀ, ਇਹਨੂੰ 10 ਸਾਲ ਹੋ ਗਏ ਆ ਜੀ। ਅਸੀਂ ਤਾਂ ਬਹੁਤ ਪਰੇਸ਼ਾਨ ਆ ਜੀ। ਕਿੰਨੀ ਵਾਰ ਅਸੀਂ ਕਾਰਪੋਰੇਸ਼ਨ 'ਚ ਵੀ ਲਿਖਾਇਆ ਆ, ਐਮਐਲਏ ਸਾਹਿਬ ਨੂੰ ਵੀ ਕਿਹਾ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ। ਸਾਰੇ ਐਸਸੀ ਵੀ ਹੋ ਕੇ ਚਲੇ ਗਏ, ਐਕਸੀਨ ਐਸਡੀਓ ਸਾਰੇ ਆਉਂਦੇ ਨੇ, ਦੇਖ ਕੇ ਚਲੇ ਜਾਂਦੇ, ਮੁੜ ਕੇ ਕੋਈ ਆਉਂਦਾ ਨਹੀਂ ਹੈ, ਦੇਖਦੇ ਨਹੀਂ ਇੱਧਰ ਆ ਕੇ ਮੁੜ ਕੇ।
ਬੱਚਿਆਂ ਦਾ ਬਿਮਾਰੀਆਂ ਨਾਲ ਬਾਹਰ ਨਿਕਲ ਕੇ ਖੇਡ ਨਹੀਂ ਸਕਦੇ ਬੱਚੇ, ਅੰਦਰ ਰਹਿਣ ਨੂੰ ਮਜਬੂਰ ਹੋ ਜਾਈਦਾ ਵਾ।
ਥੋੜੇ ਅਸੀਂ ਤਾਂ ਬਹੁਤ ਦੁਖੀ ਹਾਂ, ਬਹੁਤ ਦੁਖੀ ਹਾਂ। ਅਸੀਂ ਤਾਂ ਇੰਨੇ ਦੁਖੀ ਹਾਂ, ਬਹੁਤ ਜ਼ਿਆਦਾ। ਬੱਚੇ ਸਾਡੇ ਬਿਮਾਰ ਹੋ ਜਾਂਦੇ ਆ ਇੰਨੀ ਗੰਦਗੀ ਦੇ ਨਾਲ। ਜਾ ਕੇ ਦੇਖੋ ਕਿੰਨਾ ਗੰਦ ਆ। 10 ਸਾਲ ਹੋ ਗਏ ਸਾਨੂੰ ਗੰਦ 'ਚ ਬੈਠਿਆਂ ਨੂੰ।
ਤੁਸੀਂ ਜੁੜ ਚੁੱਕੇ ਹੋ Prime Savera News ਦੇ ਨਾਲ, ਮੈਂ ਹਾਂ ਤੁਹਾਡੇ ਨਾਲ ਦੋਸਤ ਮਿਲਨ ਸਿੰਘ। ਇਸ ਸਮੇਂ Prime Savera News ਦੀ ਟੀਮ ਜਿਹੜੀ ਆ ਨਿਕਲ ਚੁੱਕੀ ਹੋਈ ਅੱਜ ward no. 15 ਦੇ ਜੋ ਮੈਂ ਤੁਹਾਨੂੰ ਹਾਲਾਤ ਦਿਖਾਉਣ ਜਾ ਰਿਹਾ ਕਿ ਲੋਕ ਕੋਠੀਆਂ ਭਰੀਆਂ, ਕੋਠੀਆਂ ਵਾਲੇ ਜਿਹੜੇ ਨਰਕ ਭਰੀ ਜ਼ਿੰਦਗੀ ਜੀ ਰਹੇ ਨੇ। ਇਹ ਪਾਣੀ ਦੀ ਤਸਵੀਰਾਂ ਦੇਖ ਸਕਦੇ ਹੋ, ਕਿਸ ਤਰ੍ਹਾਂ ਨਦੀ ਵਾਂਗੂ ਵਹਿ ਰਿਹਾ। ਉੱਥੇ ਗੱਡੀ ਵੀ ਖੜੀ ਹੋਈ ਆ ਔਰ ਜਿਹੜੇ ਕੋਠੀਆਂ ਵਾਲੇ ਇਲਾਕੇ ਵਾਲੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਲੋਕ ਸਾਡੇ ਨਾਲ ਮੌਜੂਦ ਨੇ। ਸਰ, ਕਿੰਨਾ ਨੰਬਰ ਵਾਰਡ ਹੈ ਤੇ ਕਿੰਨੀ ਦੇਰ ਦੀ ਇਹ ਸਮੱਸਿਆ ਆ ਰਹੀ ਹੈ, ਪਾਣੀ ਜਿਹੜਾ ਨਦੀ ਵਾਂਗੂ ਚੱਲ ਰਿਹਾ?
ward no. 15 ਜੀ, ਇਹਨੂੰ 10 ਸਾਲ ਹੋ ਗਏ ਆ ਜੀ। ਅਸੀਂ ਤਾਂ ਬਹੁਤ ਪਰੇਸ਼ਾਨ ਆ ਜੀ। ਕਿੰਨੀ ਵਾਰ ਅਸੀਂ ਕਾਰਪੋਰੇਸ਼ਨ 'ਚ ਵੀ ਲਿਖਾਇਆ ਆ, ਐਮਐਲਏ ਸਾਹਿਬ ਨੂੰ ਵੀ ਕਿਹਾ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ ਜੀ।
ਪਹਿਲਾਂ ਇਸ ਇਲਾਕੇ ਦੇ ਜਿਹੜੇ 15 ਨੰਬਰ ਵਾਰਡ ਦੇ ਕੌਂਸਲਰ ਸੀਗੇ, ਉਹਨਾਂ ਨੇ ਕੰਮ ਕਰਾਏ ਨਹੀਂ ਤੁਹਾਡੇ, ਕਿਹਾ ਗਿਆ ਨਹੀਂ ਉਹਨਾਂ ਨੂੰ?
ਕੁਛ ਨਹੀਂ, ਆਏ ਸੀ ਬਸ ਥੋੜ੍ਹਾ ਬਹੁਤਾ, ਹੁਣ ਪਿੱਛੇ ਪਾਈਪਾਂ ਪਵਾ ਗਏ ਨੇ, ਫਿਰ ਉਹੀ ਹਾਲ ਦੁਬਾਰਾ, ਫਿਰ ਉਹੀ ਸੀਵਰੇਜ ਰੋਜ਼ ਬੰਦ ਰਹਿੰਦੇ ਨੇ। ਮੱਛਰ ਇੰਨਾ ਸਾਡੇ ਇੱਥੇ, ਬਿਮਾਰੀਆਂ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ।
ਜਿਹੜੀ ਹੁਣ ਦੀ ਪ੍ਰੋਬਲਮ ਆ, ਜਿਹੜੀ ਆ ਪਾਣੀ ਇੰਨੀ ਦੇਰ ਤੋਂ ਆ ਰਹੀ ਆ, ਇਹ ਕਦੋਂ ਤੋਂ ਆ ਰਹੀ ਹੈ? ਇਹਨੂੰ ਕੰਪਲੀਟ ਵਗੈਰਾ?
ਇੱਥੇ ਸਾਰੇ ਐਸਸੀ ਵੀ ਹੋ ਕੇ ਚਲੇ ਗਏ, ਐਕਸੀਨ ਐਸਡੀਓ ਸਾਰੇ ਆਉਂਦੇ ਨੇ, ਦੇਖ ਕੇ ਚਲੇ ਜਾਂਦੇ, ਮੁੜ ਕੇ ਕੋਈ ਆਉਂਦਾ ਨਹੀਂ ਹੈ, ਦੇਖਦੇ ਨਹੀਂ ਇੱਧਰ ਆ ਕੇ ਮੁੜ ਕੇ।
ਕੌਂਸਲਰ ਕੌਣ ਸੀਗੇ ਪਹਿਲਾਂ ਇੱਥੇ ਦੇ?
ਇੱਥੇ ਪਹਿਲਾਂ ਵਨੀਤ ਭਾਟੀਆ ਸੀਗੇ ਅਤੇ ਉਸ ਤੋਂ ਬਾਅਦ ਫਿਰ ਆਪਣੇ ਐਮਐਲਏ ਸਾਹਿਬ ਆਏ ਨੇ, ਗਰੇਵਾਲ ਸਾਹਿਬ ਵੀ ਹੋ ਕੇ ਗਏ ਨੇ।
ਮਤਲਬ ਹੁਣ ਵੀ ਨਗਰ ਨਿਗਮ ਦੀ ਚੋਣਾਂ ਆ ਰਹੀਆਂ ਨੇ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਆਉਣ ਵਾਲੇ ਟਾਈਮ ਤੇ ਹੁਣ ਕੌਂਸਲਰ ਕਿਹਨੂੰ ਚੁਣਨਾ ਚਾਹੋਗੇ? ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਕੰਮ ਹੀ ਨਹੀਂ ਕੀਤੇ 15।
ਜਦੋਂ ਵੀ ਕੋਈ ਚੋਣਾਂ ਆਉਂਦੀਆਂ, ਉਦੋਂ ਤਾਂ ਸਾਰੇ ਨਿਕਲੇ ਆਉਂਦੇ ਨੇ ਬਾਹਰ, ਦਿਲਾਸਾ ਦੇ ਕੇ ਚਲੇ ਜਾਂਦੇ ਨੇ, ਕੰਮ ਕੋਈ ਨਹੀਂ ਕਰਾ ਕੇ ਰਾਜੀ ਹੈਗੀ ਆ। ਵੋਟਾਂ ਵੇਲੇ ਸਾਰੇ ਆ ਜਾਂਦੇ ਨੇ ਅਤੇ ਸਾਨੂੰ ਤਾਂ ਬਸ ਇਹ ਕੋਈ ਭਰੋਸਾ ਹੈ ਹੀ ਨਹੀਂ ਜੇ ਸਾਡਾ ਕੋਈ ਹੱਲ ਹੋ ਜਾਊਗਾ। ਸਾਨੂੰ ਤਾਂ ਨਰਕ ਦੀ ਜ਼ਿੰਦਗੀ ਜੀਣ ਲਈ ਪੈਂਦਾ ਪਿਆ।
ਕੀ ਕਹਿਣਾ ਚਾਹੋਗੇ? ਤੁਹਾਡੀ ਵੀ ਕੋਠੀ 26 ਨੰਬਰ ਸਾਹਮਣੇ ਪੈਂਦੀ ਹੈ, ਲੇਕਿਨ ਤੁਹਾਡੀ ਕੋਠੀ ਦੇ ਸਾਹਮਣੇ ਹੀ ਇੰਨਾ ਪਾਣੀ ਪੂਣੀ ਖੜਾ ਹੈ।
ਮੈਂ
ਇਹੋ ਹੀ ਹੈ ਸਾਡਾ।
ਕੀ ਕਹਿਣਾ ਵਾ ਜੀ, ਗੰਦ ਹੈਗਾ ਵਾ ਸਾਰਾ ਦਿਨ, ਹਾਰ ਕੇ ਸਾਨੂੰ ਆਪਣੇ ਘਰ ਉੱਚੇ ਉੱਚੇ ਕਰਾਉਣੇ ਪੈਂਦੇ ਆ। ਪਾਣੀ ਬੈਕ ਮਾਰਦਾ ਹੈਗਾ ਵਾ, ਬੱਚਿਆਂ ਦਾ ਬਿਮਾਰੀਆਂ ਨਾਲ ਬਾਹਰ ਨਿਕਲ ਕੇ ਖੇਡ ਨਹੀਂ ਸਕਦੇ ਬੱਚੇ, ਅੰਦਰ ਰਹਿਣ ਨੂੰ ਮਜਬੂਰ ਹੋ ਜਾਈਦਾ ਵਾ।
ਮੌਸਮ ਚੇਂਜ ਹੋ ਗਿਆ, ਕਿਉਂਕਿ ਲੱਗਦਾ ਕਿ ਜਿਹੜੇ ਹੁਣ ਇਹਨਾਂ ਦੇ ਉੱਪਰ ਮੱਛਰ ਨੇ, ਉਹ ਅਗਰ ਘਰ ਦੇ ਵਿੱਚ ਬੱਚਿਆਂ ਨੂੰ ਲੜਦੇ ਜਾਂ ਆਪਣੇ ਨੂੰ ਲੜਦੇ, ਉਹਦੀ ਡੇਂਗੂ ਦੀ ਬਿਮਾਰੀ ਅਗਰ ਫੈਲ ਗਈ, ਉਹਦਾ ਇਲਾਜ ਜਿਹੜਾ ਕਾਫੀ ਮਹਿੰਗਾ ਹੈ, ਲੇਕਿਨ ਇਸ ਦਾ ਇਲਾਜ ਕਰਾਉਂਦੇ ਹੁਣ ਜੇਕਰ ਕੋਈ ਬਿਮਾਰੀ ਫੈਲਦੀ ਹੈ, ਇਸ ਦਾ ਜ਼ਿੰਮੇਵਾਰ ਕਿਹਨੂੰ ਕਿਹਾ ਜਾ ਸਕਦਾ?
ਸਰਕਾਰ ਨੂੰ ਹੀ ਹੈ ਜੀ, ਜਿਹੜਾ ਨਹੀਂ ਇਹਦਾ ਕੋਈ ਹੱਲ ਕੱਢਦੇ ਹੈਗੇ, ਉਹਨਾਂ ਦਾ ਹੀ ਕਸੂਰ ਹੈ।
ਇਹਦੀ ਪਹਿਲਾਂ ਸੁਣਵਾਈ ਕਰਨੀ ਚਾਹੀਦੀ ਹੈਗੀ ਆ। ਹੁਣ ਵੋਟਾਂ ਆਉਣਗੀਆਂ, ਸਾਰਿਆਂ ਨੇ ਆ ਕੇ ਅੱਗੇ ਹੋ ਕੇ ਕਹਿਣਾ ਵੀ ਅਸੀਂ ਕਰਾਉਂਦੇ, ਅਸੀਂ ਕਰਾਉਂਦੇ ਹਾਂ।
ਅਸੀਂ ਕਿਸੇ ਨੂੰ ਨਹੀਂ ਵੋਟ ਪਾਉਣੀ।
ਅਸੀਂ ਪਹਿਲਾਂ ਵੀ ਨਹੀਂ
ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਪਾਣੀ ਦੇ ਹਾਲਾਤ ਜਿਹੜੇ ਇੰਨੇ ਮਾੜੇ ਪਏ ਨੇ, ਇੰਨੇ ਕੋਠੀਆਂ ਦੇ ਮੂਹਰੇ ਪਾਣੀ ਖੜਾ ਹੋਇਆ ਵਾ?
ਘੋੜੇ, ਅਸੀਂ ਤਾਂ ਬਹੁਤ ਦੁਖੀ ਆ, ਬਹੁਤ ਦੁਖੀ ਹਾਂ ਅਸੀਂ ਤਾਂ, ਇੰਨੇ ਦੁਖੀ ਆ ਬਹੁਤ ਜ਼ਿਆਦਾ। ਬੱਚੇ ਸਾਡੇ ਬਿਮਾਰ ਹੋ ਜਾਂਦੇ ਆ ਇੰਨੀ ਗੰਦਗੀ ਦੇ ਨਾਲ। ਜਾ ਕੇ ਦੇਖੋ ਕਿੰਨਾ ਗੰਦ ਆ। 10 ਸਾਲ ਹੋ ਗਏ ਸਾਨੂੰ ਗੰਦ 'ਚ ਬੈਠਿਆਂ ਨੂੰ। ਜਦੋਂ ਦੇ ਪੈਪ ਆਏ, ਇਹਨਾਂ ਦੀਆਂ ਪੈਪੀਆਂ ਪਾਈਆਂ, ਕੋਈ ਵੱਡੇ ਵੱਡੇ ਪੈਪ ਆਉਣ, ਮਸਲਾ ਹੱਲ ਹੋਵੇ।
ਹੱਲ ਕਰਨ।
ਕੀ ਸੋਚ ਕੇ ਵੋਟਾਂ ਪਾਈਆਂ ਸੀ ਕੌਂਸਲਰ ਸਾਹਿਬ ਜਿਹੜੇ ਪਹਿਲੇ ਇੱਥੇ 15 ਨੰਬਰ ਵਾਰਡ ਦੇ ਸੀ?
ਅਸੀਂ ਕਿ ਉਹ ਆ ਕੇ ਸਾਡੇ ਘਰਾਂ ਮੂਹਰੇ ਕਹਿੰਦੇ ਸਾਂ ਅਸੀਂ ਕਰਾਂਗੇ ਕਰਾਂਗੇ, ਕੋਈ ਨਹੀਂ ਆਇਆ, ਕੋਈ ਵੀ ਨਹੀਂ ਆਇਆ ਸਾਡੇ।
ਲੇਕਿਨ ਆਹ ਹੁਣ ਤੁਸੀਂ ਜਿਹੜੇ ਕਾਰਪੋਰੇਸ਼ਨ ਦੇ ਹੁਣ ਜਿਹੜੇ ਲੱਗੇ ਹੋਏ ਨੇ ਮੁਲਾਜ਼ਮ, ਜਿਹੜੇ ਆ ਸਫਾਈ ਕਰ ਰਹੇ ਨੇ, ਇਹ ਕਿਹਨਾਂ ਵੱਲੋਂ ਭੇਜੇ ਗਏ ਹੋਏ ਨੇ ਹੁਣ?
ਇਹ ਹੁਣ ਸਾਨੂੰ ਪਤਾ ਨਹੀਂ ਕਿੱਧਰੋਂ ਆਏ, ਕਿੱਧਰੋਂ, ਸਾਨੂੰ ਤਾਂ ਹੁਣ ਪਤਾ ਨਹੀਂ ਕੌਣ ਭੇਜਦੇ ਆ।
ਪ੍ਰਾਈਵੇਟ ਸਾਨੂੰ ਅਸੀਂ ਤੇ ਰੋਜ਼, ਸਾਡਾ ਬੇਟਾ ਰੋਜ਼ ਹੀ ਫੋਨ ਕਰਦਾ ਹੈਗਾ ਜੀ, ਰੋਜ਼ ਹੀ ਫੋਨ ਕਰੀਦਾ ਹੈਗਾ, ਕਦੇ ਉਹਨਾਂ ਦੇ ਅਸਿਸਟੈਂਟ ਨੂੰ, ਕਦੇ ਉਹਨਾਂ ਦੇ ਪੀਏ ਨੂੰ। ਕੋਈ ਨਹੀਂ, ਬਸ ਇਹ ਉਹ ਭੇਜ ਦਿੰਦੇ ਆ ਉਹ ਬੰਦੇ, ਉਹ ਸੋਟੀ ਜੀ ਰੱਖ ਕੇ ਗਟਰ ਵਿੱਚ ਆਪ ਇੱਧਰ ਉੱਧਰ ਫਿਰ ਕੇ ਚੱਲ ਜਾਂਦੇ ਹੈਗੇ ਆ। ਪੱਕਾ ਹੱਲ ਕੋਈ ਨਹੀਂ ਕਰਦਾ। ਉਹਨਾਂ ਨੂੰ ਕਹੀਦਾ ਵੀ ਪਾਣੀ ਉਧਰੋਂ ਪਿੱਛੋਂ ਜਿੱਥੋਂ ਬਲੋਕ ਹੁੰਦਾ ਉੱਥੋਂ ਗਾਰ ਕੱਢੋ, ਉੱਥੋਂ ਬਿਲਕੁਲ ਨਹੀਂ ਕੱਢਦੇ, ਉਲਟ ਪਾਸੇ ਨੂੰ ਸੋਟੀ ਮਾਰ ਦਿੰਦੇ ਆ, ਜਦ ਕਿ ਜਿਹਦੇ ਪਾਸੇ ਪਾਣੀ ਜਾਂਦਾ ਵਾ ਉਸ ਪਾਸੇ ਕੱਢਣਾ ਚਾਹੀਦਾ ਵਾ।
ਲੇਕਿਨ ਜਿਹੜੇ ਹੁਣ ਜਿਹੜੇ ਆ ਅਧਿਕਾਰੀ ਲੱਗੇ ਹੋਏ ਨੇ, ਸਫਾਈ ਕਰਨ ਦੇ ਵਿੱਚ ਲੱਗੇ ਹੋਏ ਨੇ, ਜਦੋਂ ਇਹ ਕਿਹਨਾਂ ਵੱਲੋਂ ਭੇਜੇ ਗਏ ਨੇ, ਮਤਲਬ ਇਹਨਾਂ ਨਾਲ ਕੋਈ ਗੱਲਬਾਤ ਹੋਈ ਹੈ, ਕਦੋਂ ਤੱਕ ਸਫਾਈ ਹੋ ਜਾਏਗੀ?
ਇਹ ਸਾਨੂੰ ਪਤਾ ਨਹੀਂ ਹੈਗਾ, ਕਿਉਂਕਿ ਇਹਨਾਂ ਨੇ ਹੁਣ ਨਾ ਸਾਨੂੰ ਪੁੱਛਿਆ ਵਾ, ਨਾ ਇਹਨਾਂ ਨੇ ਸਾਨੂੰ ਕੁਝ ਦੱਸਿਆ ਵਾ।
ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਆ। ਸੋ ਦੱਸਿਆ ਕਿ 10 ਸਾਲ ਤੋਂ ਜਿਹੜੀ ਇਸ ਇਲਾਕੇ ਵਿੱਚ ਜਿਹੜੀ ਆ ਸਮੱਸਿਆ ਉਹ ਝੱਲਣੀ ਪੈ ਰਹੀ ਹੈ। ਲੇਕਿਨ ਮੈਂ ਤਸਵੀਰ ਇੱਕ ਵਾਰੀ ਹੋਰ ਤੁਹਾਨੂੰ ਗੱਡੀ ਦੀ ਦਿਖਾਊਂਗਾ ਕਿ ਪਿੱਛੇ ਜਾ ਕੇ ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਭਾਰੀ ਮੁਸ਼ਕਲਾਂ ਦਾ ਜਿਹੜਾ ਇੱਥੇ ਕੋਠੀ ਵਾਲਿਆਂ ਨੂੰ ਸਾਹਮਣਾ ਕਰਨਾ ਪੈ ਸਕਦਾ। ਲੇਕਿਨ ਉੱਥੇ ਦੇ ਅਧਿਕਾਰੀ ਵੀ ਹੁਣ ਕੋਈ ਨਜ਼ਰ ਨਹੀਂ ਆ ਰਹੇ। ਪਤਾ ਲੱਗਿਆ ਸੀ ਸੂਤਰਾਂ ਮੁਤਾਬਕ ਅਧਿਕਾਰੀ ਇੱਥੇ ਲੱਗੇ ਹੋਏ ਸੀ ਸਫਾਈ ਕਰਨ ਤੇ, ਲੇਕਿਨ ਇਹ ਜੋ ਹਾਲਾਤ ਮੈਂ ਤੁਹਾਨੂੰ ਦਿਖਾ ਰਿਹਾ ਕਿ ਨਦੀ ਵਾਂਗੂ ਜਿਹੜਾ ਪਾਣੀ ਇਸ ਇਲਾਕੇ ਵਿੱਚ ਜਿਹੜਾ ਹੈ ਕੀ ਆ ਸੀਵਰੇਜ ਦਾ ਪਾਣੀ ਜਿਹੜਾ ਹੈ ਕਿ ਲੋਕਾਂ ਦੇ ਘਰਾਂ ਵਿੱਚ ਵੀ ਜਾਣਾ ਸ਼ੁਰੂ ਹੋ ਚੁੱਕਾ ਹੋਇਆ। ਲੇਕਿਨ ਲੋਕ ਜਿਹੜੇ ਨੇ ਇੱਥੇ ਮੁਹੱਲੇ ਦੇ ਕੁਝ ਬਾਹਰ ਵੀ ਬੈਠੇ ਹੋਏ ਨਜ਼ਰ ਆ ਰਹੇ ਨੇ ਸਾਹਮਣੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਕਿ ਲੋਕ ਇੱਥੇ।
ਜਮਾਦਾਰ ਆ ਦੇਖੋ ਡੰਡਾ ਫਸਾ ਕੇ ਆਪ ਪਤਾ ਨਹੀਂ ਕਿੱਥੇ ਚਲੇ ਗਏ। ਕਹਿਣਾ ਨਹੀਂ ਮੰਨਦੇ ਵੀ, ਕਹਿਣਾ ਨਹੀਂ ਮੰਨਦੇ, ਕੋਈ ਨਹੀਂ ਮੰਨਦਾ। ਢੀਠ ਐ, ਸਭ ਬੇਇੱਜ਼ਤੀ ਕਰਾਉਣ ਵਾਲੀ ਗੱਲ ਹੈ ਇਹਨਾਂ ਕੋਲੋਂ। ਬੋਲਦੇ ਫਾਲਤੂ ਬੋਲਦੇ ਆ।
ਕਰਾ ਲਓ ਤੇ ਪੈਸੇ ਦੇ ਦਿਓ ਤੇ ਕੰਮ ਕਰਾ ਲਓ, ਬਸ, ਹੋਰ ਕੋਈ ਨਹੀਂ ਕੰਮ ਕਰਦਾ ਇੱਥੇ।
ਕਿਹਨਾਂ ਵੱਲੋਂ ਪੈਸੇ ਦਿੱਤੇ ਜਾਂਦੇ ਇਹਨਾਂ ਨੂੰ?
ਆਪ ਹੀ ਦੇਈਦੇ ਨੇ ਸਫਾਈ ਕਰਾਉਣ ਵਿੱਚ।
ਕਿੰਨੇ ਪੈਸੇ ਲੈ ਕੇ ਜਾਂਦੇ ਤੁਹਾਡੇ ਤੋਂ ਸਫਾਈ ਦੇ?
ਭਰਾਵਾ, ਸਫਾਈ ਦੇ ਹੁਣ ਕਈ ਵਾਰੀ
ਨਹੀਂ, ਉਹਨਾਂ ਦੀ ਤਾਂ ਸਰਕਾਰੀ ਤਨਖਾਹ ਆ, ਪੈਸੇ ਕੌਣ ਲੈਂਦਾ, ਪੈਸੇ ਕੌਣ ਲੈਂਦਾ ਤੁਸੀਂ?
ਹੁਣ ਕਈ ਆਂਦੇ ਨੇ, ਇਹ ਥੋੜਾ ਹੁਣ ਇਹ ਨੇ ਕਿ ਹੋਰ ਇਹ ਕੋਈ
ਨਹੀਂ, ਉਹਨਾਂ ਵੱਲੋਂ ਮੰਗੇ ਜਾਂਦੇ ਨੇ ਜਾਂ ਤੁਸੀਂ ਆਪਣੇ ਵੱਲੋਂ ਦਿੰਦੇ ਪੈਸੇ?
ਮੰਗਦੇ ਆ, ਐਵੇਂ ਥੋੜਾ ਦੇਣੇ।
ਕਿੰਨੇ ਮੰਗੇ ਜਾਂਦੇ ਮਾਤਾ ਜੀ ਪੈਸੇ, ਦੱਸ ਸਕਦੇ ਕਿੰਨੇ ਮੰਗਦੇ?
ਉਹ ਮੰਗਦੇ 1500 ਰੁਪਈਆ ਦਿੰਦੇ ਆ, ਹੌਦੀ ਕਰਾਉਣ ਦਾ ਸਾਫ ਦਾ ਦਿੰਦੇ ਆ।
ਅੱਛਾ, ਮਤਲਬ ਸਫਾਈ ਕਰਾਉਣ ਦਾ ਬਾਹਰੋਂ ਉਹਨਾਂ ਦੀ ਸਰਕਾਰੀ ਸੈਲਰੀ ਵੀ ਆਣੀ ਤੇ 1500 ਰੁਪਏ ਸਫਾਈ ਦੇ ਵੀ ਲੱਗ।
ਆਹੋ, 15। ਆ ਜਿਹੜੀ ਹੌਦੀ ਆ, ਇਹਦੇ ਵੀ 1500 ਲੈਂਦੇ ਆ ਸਾਫ ਕਰਨ ਦੇ।
ਅੱਛਾ,
ਆ ਸਾਡੀ ਇੰਨੀ ਹੌਦੀ, ਇਹਦੇ ਵੀ 1200 1500 ਮੰਗਦੇ ਆ।
ਤੇ ਪਹਿਲਾਂ ਲੱਗੇ ਹੋਏ ਸੀ ਅਧਿਕਾਰੀ ਜਦੋਂ ਡੰਡਾ ਉਧਰ ਲੱਗੇ?
ਲੱਗੇ ਨਵੇਂ ਨਵੇਂ ਆਉਂਦੇ ਆ, ਪਤਾ ਲੱਗਦਾ।
ਬਿਲਕੁਲ, ਲੋਕਾਂ ਦਾ ਆਰੋਪ ਹੈ ਕਿ ਜਿਹੜਾ ਤੁਹਾਨੂੰ ਮੈਂ ਤਸਵੀਰ ਦਿਖਾਉਣ ਜਾ ਰਿਹਾ ਵਾਂ, ਹੁਣ ਉੱਧਰ ਦੀ ਗੱਲਬਾਤ ਕਰਾਂਗੇ, ਲੱਭਾਂਗੇ ਉਹਨਾਂ ਨੂੰ ਅਗਰ ਜਿਹੜੇ ਇੱਥੇ ਕੀ ਸੀਵਰੇਜ ਦੇ ਵਿੱਚ ਉਹ ਇੱਕ ਡੰਡਾ ਜਾਂ ਫਸਾ ਕੇ ਚਲੇ ਗਏ ਹੋਏ ਨੇ, ਲੇਕਿਨ ਅਧਿਕਾਰੀ ਇੱਥੋਂ ਗਾਇਬ ਹੋ ਚੁੱਕੇ ਹੋਏ ਨੇ। ਜਦੋਂ ਔਨ ਕੈਮਰਾ ਅਸੀਂ ਦਿਖਾਉਣਾ ਕੋਸ਼ਿਸ਼ ਸ਼ੁਰੂ ਕੀਤਾ ਇਸ ਇਲਾਕੇ ਵਿੱਚ, ਉਹ ਦੇਖ ਸਕਦੇ ਹੋ ਕਿ ਜਿਹੜਾ ਇੱਕ ਸੀਵਰੇਜ ਦੇ ਵਿੱਚ ਸੀਵਰੇਜ ਦਾ ਪਾਣੀ ਜਿਹੜਾ ਆ ਪੂਰੀ ਦੇ ਪੂਰੀ ਮੋਤੀ ਨਗਰ ਜਿਹੜਾ ਆ 15 ਨੰਬਰ ਵਾਰਡ ਜਿਹੜਾ ਆ, ਉਹ ਹੁਣ ਕੋਠੀਆਂ ਜਿਹੜੀਆਂ ਨੇ ਸੀਵਰੇਜ ਦੇ ਪਾਣੀ ਵਿੱਚ ਡੁੱਬ ਚੁੱਕੀਆਂ ਨੇ। ਇਸ ਦੇ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖ ਸਕਦੇ ਹੋ ਇੱਕ ਸੀਵਰੇਜ ਜਿਹੜਾ ਇਹਦੇ ਬਾਰੇ ਤੁਸੀਂ ਕੀ ਸਰ, ਤੁਹਾਡਾ ਹੈ ਕੌਣ ਤੁਸੀਂ?
ਹਾਂਜੀ।
ਤੁਸੀਂ ਅਧਿਕਾਰੀ ਹੋ ਇੱਧਰ ਦੇ?
ਨਹੀਂ ਜੀ, ਮੇਰਾ ਰਿਹਾਇਸ਼ ਹੈ ਸਾਡੀ ਇੱਧਰ।
ਤੁਹਾਡੀ ਰਿਹਾਇਸ਼ ਆ। ਕੀ ਕਹਿਣਾ ਚਾਹੋਗੇ, 15 ਨੰਬਰ ਵਾਰਡ ਦੇ ਵਿੱਚ ਇਹ ਕਦੋਂ ਤੋਂ ਸਮੱਸਿਆ ਤੁਹਾਨੂੰ ਆ ਰਹੀ ਆ?
4 ਮਹੀਨੇ ਹੋ ਗਏ ਜੀ। 10 ਦਿਨ ਤਾਂ ਲਗਾਤਾਰ ਕੰਪਲੇਂਟ ਕਰਾਈ ਹੈ, ਆਉਂਦੇ ਆ, ਆ ਰਹੇ ਜੀ, ਆ ਰਹੇ ਜੀ, ਕਰਦੇ ਆ ਜੀ, ਕਰਦੇ ਜੀ।
ਪ੍ਰੋਬਲਮ ਜਿਹੜੀ ਆ 4 ਮਹੀਨੇ ਤੋਂ ਆ ਰਹੀ ਹੈ?
ਹਾਂਜੀ ਜੀ, 4 ਮਹੀਨੇ ਹੋ ਗਏ, ਕੋਈ ਸੁਣਵਾਈ ਨਹੀਂ ਹੋ ਰਹੀ ਜੀ ਸਾਡੀ। ਆ ਇੱਧਰ ਦੇ ਲੰਬੜਦਾਰ ਹੈ ਜੀ, ਠੀਕ ਹੈ ਜੀ।
ਗੱਲਬਾਤ ਕਰਦੇ ਇੱਥੇ ਦੇ ਲੋਕ ਅਧਿਕਾਰੀ। ਬਾਈ ਜੀ, ਇਹਨਾਂ ਨੂੰ 4 ਮਹੀਨੇ ਤੋਂ ਪ੍ਰੋਬਲਮ ਆ ਰਹੀ ਹੈ, ਕੀ ਸਮੱਸਿਆ ਕੀ ਹੈ ਇਸੇ?
ਸਰ, ਇਹਨਾਂ ਦੇ ਸਾਹਮਣੇ ਅਸੀਂ ਨਾਈਟਾਂ ਵੀ ਲਾਈ ਹੈ ਇੱਥੇ, ਨਾਈਟ ਲਾ ਕੇ ਵੀ ਕੰਮ ਕੀਤਾ ਹੈਗਾ ਜੀ। ਦੱਸੋ ਅਸੀਂ ਕੀ ਕਰੀਏ ਵੀ? ਅੱਗੇ ਪ੍ਰੋਬਲਮ ਆ ਰਹੀ ਹੈ ਜੀ ਮੈਨ ਲਾਈਨ 'ਚ। ਹਾਂ, ਮੈਨ ਲਾਈਨ ਜਿਹੜੀ ਹੈਗੀ ਚੰਡੀਗੜ੍ਹ ਰੋਡ।
4 ਮਹੀਨੇ ਹੋ ਗਏ ਇਸ ਇਲਾਕੇ ਦੇ ਵਿੱਚ ਇਹ ਪ੍ਰੋਬਲਮ ਆ ਰਹੀ, ਬਾਰ-ਬਾਰ ਕਿਉਂ ਆ ਰਹੀ ਹੈ? ਦਿੱਕਤ ਕਿਉਂ, ਠੀਕ ਕਿਉਂ ਨਹੀਂ ਕੀਤੀ ਜਾ
ਸਾਰੇ ਕੈਮਰੇ ਲੱਗੇ ਨਾਲ, ਤੁਸੀਂ ਦੇਖੋ, ਰਾਤ ਵੀ ਅਸੀਂ ਲਾਈ ਆ ਇੱਥੇ, ਰਾਤ ਲਾ ਕੇ ਅਸੀਂ ਕੰਮ ਕਰਾਇਆ ਪਿੱਛੇ ਗਲੀਆਂ 'ਚ।
ਇੱਥੋਂ 1500 ਰੁਪਏ ਕੌਣ ਲੈ ਕੇ ਜਾਂਦਾ ਸਫਾਈ ਕਰਨ ਦਾ?
ਸਰ, ਅਸੀਂ ਤਾਂ ਲਿੱਤੇ ਨਹੀਂ। ਕਿਹਨੂੰ ਦਿੱਤਾ ਜੀ, ਦੱਸੋ?
ਲੋਕ ਇੱਥੇ ਕਹਿ ਰਹੇ ਸਰ, ਸਾਡੇ ਕੋਲ ਔਨ ਕੈਮਰਾ ਪ੍ਰੂਫ ਆ ਤੇ ਲੇਡੀਜ਼।
ਨਹੀਂ, ਕਿਹਨੂੰ ਦਿੱਤਾ ਹੈਗਾ ਦੱਸੋ? 1500 ਰੁਪਏ ਕਿਹਨੂੰ ਦਿੱਤਾ ਹੈਗਾ ਦੱਸੋ ਸਾਨੂੰ, ਕਿਹਨੂੰ ਦਿੱਤਾ ਹੈਗਾ?
ਕਹਿੰਦੇ ਵੀ ਜਿਹੜੇ ਵੀ ਨਵੇਂ ਤੋਂ ਨਵੇਂ ਸਫਾਈ ਕਰਨ ਆਉਂਦੇ, 1500 ਰੁਪਏ ਸਾਡੇ ਤੋਂ ਲੈ ਕੇ।
ਦਿੱਤਾ 1500? ਮਿਲਵਾਓ ਜੀ, ਬੁਲਾਓ ਇੱਥੇ।
ਕਿਉਂਕਿ ਸਰਕਾਰੀ ਤਨਖਾਹ ਵੀ ਮਿਲਣੀ ਹੈ ਫਿਰ 1500 ਰੁਪਏ।
ਖੜੇ, ਬੁਲਾਓ, ਕਿਹਨੇ ਦਿੱਤੇ ਆ? ਅਸੀਂ ਸਾਰੇ ਖੜੇ, ਪੁੱਛੋ ਕਿਹਨੂੰ ਦਿੱਤੇ ਆ।
ਕਿੰਨਾ ਵੱਲੋਂ ਲਿੱਤੇ ਭਾਈ, ਕਿੰਨਾ ਵੱਲੋਂ ਲਿੱਤੇ ਜਾਂਦੇ?
ਇਹੀ ਲੈਂਦੇ ਜੀ।
ਆਹ ਦੇਖੋ ਸਰ, ਤੁਹਾਡੇ ਤੇ ਆਰੋਪ ਆ ਰਹੇ ਆ।
ਨਹੀਂ, ਕਿਹਨੂੰ ਦਿੱਤੇ ਦੱਸਣ ਤਾਂ।
ਤੁਹਾਡੇ ਤੇ ਆਰੋਪ ਲਾ ਰਹੇ ਨੇ।
ਨਹੀਂ, ਦੱਸਿਓ, ਸਾਨੂੰ ਦਿੱਤੇ ਹੀ ਨਹੀਂ।
ਇਹਨਾਂ ਨੂੰ ਮਿਲੇ ਆ।
ਕਿੰਨਾ ਵੱਲੋਂ ਦਿੱਤੇ ਗਏ 1500?
ਆਹ ਘਰ ਵਾਲੇ ਨੇ।
ਆਹ ਦੇਖੋ, ਆਹ ਘਰ।
ਨਹੀਂ, ਉਹਨਾਂ ਨੂੰ ਪੁੱਛ ਲਓ ਜਿਹਨੇ ਦਿੱਤੇ।
ਉਹ ਵੀ ਸਾਡੇ ਕੋਲ ਸਰ ਔਨ ਕੈਮਰਾ ਕਹਿ ਰਹੇ ਨੇ।
ਨਹੀਂ।
ਸਾਹਮਣੇ ਖੜੇ ਨੇ, ਕਹਿੰਦੇ 1500।
ਨਹੀਂ।
ਮਾਤਾ ਜੀ ਨੇ ਤੁਹਾਨੂੰ ਕਿਹਾ ਕਿ ਨਹੀਂ ਕਿਹਾ?
ਔਨ ਕੈਮਰਾ ਸਾਡੇ ਕੋਲ ਪ੍ਰੂਫ ਆ ਸਰ, ਸਾਡੇ ਕੋਲ ਔਨ ਕੈਮਰਾ ਪ੍ਰੂਫ।
ਉਹਨਾਂ ਨੇ ਆਪਣਾ ਕੰਮ ਕਰਾਇਆ ਹੋਣਾ ਪ੍ਰਾਈਵੇਟ, ਇੱਧਰ ਦਾ ਤਾਂ ਕੋਈ ਨਹੀਂ ਆ।
ਲੇਕਿਨ 1500 ਰੁਪਏ ਕਿਸ ਚੀਜ਼ ਦਾ ਲਿੱਤਾ?
ਨਹੀਂ, ਉਹਨਾਂ ਨੇ ਅੰਦਰੋਂ ਕਰਾਈ ਹੋਣੀ ਸਫਾਈ ਸਫੂਈ।
ਸਰ, ਉਹ ਬਾਹਰ ਦੀ ਸਫਾਈ ਕਹਿ ਰਹੇ, ਬਾਹਰ ਜਿਹੜੀ ਹੋਤੀ ਉਹਨਾਂ।
ਨਹੀਂ, ਬਾਹਰ ਨਹੀਂ, ਅੰਦਰ ਅੰਦਰ ਜਿਹੜੇ ਉਹਨਾਂ ਦੇ ਕੋਠੀ ਦੇ ਅੰਦਰ ਆ, ਕੋਠੀ ਦੇ ਅੰਦਰ ਉਹਨਾਂ ਦੇ ਬੰਦ ਸੀ, ਉਹ ਦੇਖ ਲਓ ਉਹਨਾਂ ਨੂੰ।
ਆਓ, ਤੁਹਾਨੂੰ ਮਿਲਵਾ ਦਈਏ ਮੈਡਮ ਨੂੰ, ਆਜੋ।
ਔਨ ਕੈਮਰਾ ਚੱਲਦੇ ਆ, ਗੱਲਬਾਤ ਕਰਦੇ ਆ ਉਸ ਘਰਦਿਆਂ ਨਾਲ ਵੀ, ਕਿਉਂਕਿ ਉੱਥੇ ਦੇ ਇੱਕ ਲੱਗਦੇ ਮਾਤਾ ਜੀ ਨੇ ਤਾਂ ਜ਼ਰੂਰ ਆਰੋਪ ਲਾਏ ਇਹਨਾਂ ਦੇ ਉੱਪਰ ਕਿ 1500 ਰੁਪਏ ਲਿੱਤਾ ਜਾਂਦਾ ਸਫਾਈ ਦਾ। ਲੇਕਿਨ ਜੋ ਗੱਲਬਾਤ ਕਰਦੇ ਆ ਇੱਥੇ ਦੇ ਜੋ ਕੋਠੀ ਵਾਲੇ ਉਹਨਾਂ ਹੈਗੇ ਨੇ, ਜਿਹੜੇ ਕੋਠੀ ਦੇ ਮਾਲਕ ਨੇ, ਗੱਲਬਾਤ ਕਰਦੇ। ਇੱਕ ਮਿੰਟ ਭਾਜੀ, ਤੁਸੀਂ ਨਾ ਪੁੱਛੋ, ਮੈਂ ਪੁੱਛਦਾ ਜੀ। ਤੁਸੀਂ ਜਿਹੜੇ ਉਹ ਬਾਹਰਲੀ ਕੋਈ ਹੋਦੀ ਸਫਾਈ ਦਾ ਕੋਈ 1500 ਰੁਪਏ ਦਿੱਤਾ ਕਿਸੇ ਨੂੰ?
ਪੈਸੇ ਤਾਂ ਅਸੀਂ ਬਹੁਤ ਦਿੱਤੇ ਨੇ।
ਲਓ ਜੀ, ਹੁਣ ਦੱਸੋ ਹੁਣ।
ਸਾਨੂੰ ਦਿੱਤੇ ਆ ਜੀ, ਸਾਨੂੰ ਦਿੱਤੇ ਆ।
ਤੁਸੀਂ ਕਿਹਨਾਂ ਨੂੰ ਦਿੱਤੇ 1500 ਰੁਪਏ ਜਿਹੜਾ ਬਾਹਰ ਹੋਦੀ ਸਾਫ਼ ਕਰਾਉਣ ਦੇ?
ਜਿਹੜੀ ਇਹ ਕਰਵਾਈ ਹੈ ਅਸੀਂ।
ਇਹ ਤਾਂ ਸਰ ਮੈਡਮ ਤੁਹਾਡੀ ਪ੍ਰੋਬਲਮ ਸੀਗੀ ਨਾ ਇਹ ਤਾਂ।
ਹਾਂ, ਇਹ ਤਾਂ ਸਾਡੇ ਆਪਣੇ ਘਰ ਦੀ ਹੈ ਨਾ।
ਇਹ ਤਾਂ ਇਹਨਾਂ ਦੀ ਘਰ ਦੀ ਪ੍ਰੋਬਲਮ ਸੀਗੀ। ਅਸੀਂ ਮੈਨ ਲਾਈਨ ਕਦੇ ਕਰਕੇ ਤੁਹਾਡੇ ਕੋਲ ਪੈਸੇ ਲਿੱਤੇ ਆ ਜੀ?
ਨਹੀਂ, ਨਹੀਂ, ਨਹੀਂ। ਉਹ ਤਾਂ
ਮੈਨ ਜੇ ਸਰਕਾਰੀ
ਭਾਜੀ, ਔਨ ਪ੍ਰੂਫ ਅਸੀਂ ਤੁਹਾਨੂੰ ਤਾਂ ਪੁੱਛਿਆ, ਮਾਤਾ ਜੀ ਨੇ ਖੁਦ ਦੱਸਿਆ ਕਿ ਬਾਹਰਲੀ ਹੋਦੀ ਦਾ 1500 ਰੁਪਏ।
ਇਹ ਸਾਹਮਣੇ ਇਦਾਂ ਨਾ ਝੂਠ ਨਾ ਬੋਲੋ। ਦੇਖੋ, ਇਹ ਮੈਡਮ ਖੜੀ ਆ ਸਾਹਮਣੇ।
ਭਾਜੀ, ਮੈਂ ਕਿਉਂ ਝੂਠ ਬੋਲਣਾ? ਮੈਂ ਤਾਂ ਸਿਰਫ ਮੈਨੂੰ ਮਾਤਾ ਜੀ ਨੇ ਦੱਸਿਆ, ਮੈਂ ਤਾਂ ਤੁਹਾਡੇ ਨਾਲ ਗੱਲ ਕੀਤੀ।
ਸਾਹਮਣੇ ਖੜੀ ਆ ਜੀ, ਦੇਖੋ ਜੀ, ਪੁੱਛੋ ਇਹਨਾਂ ਨੂੰ।
ਅਸੀਂ ਮੈਨ ਲਾਈਨ ਸਾਫ਼ ਕਰਕੇ ਜਾਂਦੇ ਆ ਸਰ।
ਕੋਈ ਪੈਸੇ ਨਹੀਂ।
ਮੈਨ ਲਾਈਨ ਸਾਫ਼ ਕਰਦੇ, ਕਦੀ ਤੁਹਾਡੇ ਕੋਲ ਪੈਸਾ ਲਿੱਤਾ ਹੋਵੇ ਕੋਈ ਹੈਗਾ ਤਾਂ ਦੱਸੋ ਜੀ।
ਉਹ ਤਾਂ ਕਹਿੰਦੇ ਸਰ ਲਿੱਤੇ ਨਹੀਂ ਪੈਸੇ, ਕੋਈ ਵੀ ਨਹੀਂ ਦਿੱਤੇ, ਅਸੀਂ ਤਾਂ ਪ੍ਰਾਈਵੇਟ ਆਪਣੀ ਹੋਦੀ ਦੇ ਲਿੱਤੇ ਨੇ।
ਮੈਡਮ ਜੀ ਖੜੀ, ਪੁੱਛ ਲਓ ਇਹਨਾਂ ਨੂੰ।
ਉਹ ਕੰਮ ਹੀ ਨਹੀਂ ਉਹਦਾ, ਸਾਡੀ ਡਿਊਟੀ ਆ, ਉਹ ਥੋੜੇ ਪੈਸੇ ਲੈਣੇ ਆ ਅਸੀਂ।
ਇਹ ਸਾਡੀ ਡਿਊਟੀ ਹੈਗੀ ਜੀ, ਅਸੀਂ ਕਦੇ ਪੈਸੇ ਨਹੀਂ ਲਿੱਤਾ ਜੀ। ਮੈਡਮ ਜੀ ਸਾਹਮਣੇ ਖੜੀ ਹੈ।
ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਕਿੰਨੀ ਵਾਰ ਆਪਾਂ ਕੰਪਲੇਂਟ ਕੀਤੀ ਹੈ ਕਿ ਠੀਕ ਕਰੋ, ਠੀਕ ਕਰੋ।
ਕੰਪਲੇਂਟ ਤਾਂ ਹੈਗੀ ਹੈ ਜੀ, ਹਾਂਜੀ, ਕੰਪਲੇਂਟ ਆਉਂਦੀ ਹੈ,
ਆਂਦੀ ਹੈ ਨਾ?
ਲਾਈਨ ਓਵਰ ਆ,
ਝੂਠ ਨਹੀਂ ਬੋਲਾਂਗੇ, ਕੰਪਲੇਂਟ ਆਉਂਦੀ ਹੈ ਜੀ, ਹਾਂ।
ਆਂਦੀ ਹੈ ਨਾ? ਇਹ ਦੱਸੋ ਉਹਦਾ ਹੱਲ।
ਪਰ ਜੇ ਤੁਸੀਂ ਪੈਸੇ ਦਾ ਇਲਜ਼ਾਮ ਲਾ ਰਹੇ ਹੋ, ਦੇਖੋ ਜੀ, ਸਾਡੇ ਬੱਚੇ ਹੈਗੇ, ਝੂਠ ਨਾ ਬੋਲੋ ਐਵੇਂ। ਇਹ ਸਾਹਮਣੇ ਖੜੀ ਹੈ ਮੈਡਮ, ਇਹ ਮੈਡਮ ਸਾਹਮਣੇ ਖੜੀ ਹੈ, ਪੁੱਛੋ।
ਆ ਝੂਠ ਦਾ ਕੰਮ ਗਲਤ ਆ, ਪੈਸੇ ਦਾ ਕੰਮ ਗਲਤ ਆ, ਪੈਸੇ ਤਾਂ ਕੋਈ ਨਹੀਂ ਲਏ।
ਕਹਿੰਦੇ ਅਸੀਂ ਪੈਸੇ ਕੋਈ ਵੀ ਨਹੀਂ ਦਿੱਤੇ, ਅਸੀਂ ਪ੍ਰਾਈਵੇਟ ਆਪਣੀ ਅਗਰ ਹੋਦੀ ਸਾਫ਼ ਕਰਾਈ ਉਹਦੇ ਆਪਾਂ।
ਏਦਾਂ ਨਾ ਬਦਨਾਮ ਕਰੋ ਜੀ। ਦੇਖੋ, ਜੇ ਅਸੀਂ ਤੁਹਾਡੀ ਕੰਪਲੇਂਟ ਤੇ ਆਉਂਦੇ ਨਹੀਂ,
ਮੈਨੂੰ ਨਹੀਂ ਪਤਾ ਪ੍ਰਾਈਵੇਟ ਹੈ, ਮੈਂ ਮੇਨ ਦਾ ਤਾਂ ਕਹਿੰਦਾ ਹੀ ਨਹੀਂ ਹੈਗਾ। ਮੈਂ ਇਹ ਕਹਿੰਦਾ ਇਹਦਾ
ਏਦਾਂ ਨਾ ਝੂਠ ਬੋਲੋ। ਦੇਖੋ ਜੀ,
ਝੂਠ ਨਾ ਨਾ ਕਹੋ,
ਝੂਠ ਦਾ ਆਪਾਂ ਕਹਿ ਹੀ ਨਹੀਂ ਰਹੇ। ਤੁਸੀਂ ਲਏ ਆ, ਤੁਸੀਂ ਵੀ ਮੰਨਦੇ ਹੋ, ਤੁਸੀਂ ਲਏ
ਝੂਠ ਦਾ ਕੰਮ ਨਹੀਂ ਨਾ, ਉਹ ਆਪਣੇ
ਚਲੋ
ਆ।
ਆਪਣੇ ਕੰਮ।
ਸਰ, ਤੁਸੀਂ ਮੁੱਕ ਦੀ ਗੱਲ ਇਹ ਦੱਸੋ ਵੀ ਜਿਹੜੀ ਹੈ ਇਹਨਾਂ ਨੂੰ 4 ਮਹੀਨੇ ਤੋਂ ਜਿਹੜੀ ਇਹ ਸਮੱਸਿਆ ਆ ਰਹੀ ਹੈ, ਕਦੋਂ ਤੱਕ ਹੱਲ ਹੋ ਜਾਏਗੀ? ਕਿਉਂਕਿ ਦੇਖੋ ਕੋਠੀ ਇਲਾਕਾ ਆ, ਕੋਠੀ ਇਲਾਕੇ ਵਿੱਚ ਇਹ ਪ੍ਰੋਬਲਮ ਆ ਰਹੀ ਹੈ, ਕਿੰਨੀ ਵੱਡੀ ਪ੍ਰੋਬਲਮ ਆ। 15 ਨੰਬਰ ਵਾਰਡ 'ਚ ਇਹਨਾਂ ਨੂੰ ਅੱਜ ਤੋਂ ਨਹੀਂ ਆ ਰਹੀ, 4 ਮਹੀਨੇ ਤੋਂ ਪ੍ਰੋਬਲਮ ਆ ਰਹੀ ਆ।
ਮੇਨ ਦੀ ਪ੍ਰੋਬਲਮ ਆ ਨਾ।
ਸਰ, ਅਸੀਂ ਤਾਂ ਨਾਈਟਾਂ ਵੀ ਲਾ ਕੇ ਕੰਮ ਕੀਤਾ ਹੈਗਾ, ਦੱਸੋ ਕੀ ਕਰੀਏ
ਤੁਸੀਂ ਇਹਦੇ ਬਾਰੇ ਫਿਰ ਹੁਣ ਕਿੰਨੀ ਦੇਰ ਤੋਂ ਹੱਲ ਕਰ ਰਹੇ ਹੋ, ਮਤਲਬ ਕਿੰਨੀ ਦਿਨਾਂ ਤੱਕ ਹੱਲ ਹੋ ਜਾਊਗਾ, ਦੱਸੋ?
ਹੱਲ ਹੁਣ ਰੋਜ਼ ਮੇਨ ਦਾ ਪਾਣੀ ਆ, ਹੁਣ ਜੋ ਮੇਨ ਸਾਰਾ ਤਾਂ ਚੰਡੀਗੜ੍ਹ ਰੋਡ ਤੇ ਆ ਨਾ, ਮੇਨ ਭਰੀ ਹੋਈ ਆ, ਤਾਂ ਹੀ ਬੈਕ ਮਾਰ ਰਿਹਾ ਪਾਣੀ।
ਸਰ? ਮੈਨ ਰੋਡ ਤੇ ਉਹ ਜੈਟ
ਉਹ ਆਪਣਾ ਤਾਂ ਇੱਧਰ ਤੋਂ ਕੁਝ ਨਹੀਂ, ਹੁਣ ਪਾਣੀ ਅੱਗੋਂ ਹੀ ਸਾਫ਼ ਹੋਊਗਾ ਤਾਂ ਹੀ ਚੱਲੂਗਾ ਸਾਰਾ।
ਭਾਈ, ਚੰਡੀਗੜ੍ਹ ਰੋਡ ਕਿੱਥੇ ਕਿੱਥੇ ਏਰੀਆ, 2 ਕਿਲੋਮੀਟਰ ਦਾ ਫਰਕ ਹੈ।
ਪਾਣੀ ਸਾਰਾ ਉੱਥੇ ਹੀ ਜਾ ਰਿਹਾ, ਉੱਥੇ ਹੀ ਜਾ ਰਿਹਾ ਨਾ ਸਾਰਾ ਪਾਣੀ ਉੱਥੇ। ਹਾਂ, ਇੱਧਰ ਨੀਵਾਂ ਨਾ, ਇੱਧਰ ਪਾਣੀ ਨਿਕਲ ਰਿਹਾ।
ਉਧਰ ਤਾਂ ਬਹੁਤ ਦੇਰ ਤੋਂ ਪ੍ਰੋਬਲਮ ਆ ਰਹੀ ਆ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਜਿਹੜੀ ਤੁਸੀਂ ਉਹ ਵਰਧਮਾਨ ਨੂੰ ਰੋਡ ਨਿਕਲਦਾ, ਤੁਸੀਂ ਉਹਦੀ ਗੱਲ ਕਰਦੇ ਹੋ, ਉਹਦੇ ਤਾਂ ਬਹੁਤ ਦੇਰ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ, ਸਾਰੀ ਉਹਦੀ ਸਰ ਉੱਥੇ
ਹਾਂ, ਹੁਣ ਪਾਣੀ ਉੱਥੇ ਹੀ ਜਾ ਰਿਹਾ ਸਾਰਾ, ਇਹ ਬਾਹਰ ਵੀ ਪਾਣੀ ਸਾਰਾ ਨਿਕਲ
ਡਾਇੰਗਾ ਦਾ ਪਾਣੀ ਆ ਰਿਹਾ, ਲੋਕ ਵੀ ਕਹਿ ਰਹੇ ਆ ਦੇਖੋ।
ਸਾਰੇ। ਅਸੀਂ ਨਹੀਂ ਕਹਿ ਸਕਦੇ ਡੈਂਗ ਦਾ ਹੈਗਾ ਕਿ ਨਹੀਂ, ਅਸੀਂ ਤਾਂ ਸਾਡੇ ਸਾਹਮਣੇ।
ਨਹੀਂ।
ਹਾਂਜੀ।
ਆਹ ਰੰਗ ਦੇਖੋ ਜੀ।
ਇਹ ਡਾਈਆਂ ਨਹੀਂ ਬੰਦ ਹੋ ਰਹੀਆਂ, ਜਦ ਤੱਕ ਡਾਈਆਂ ਬੰਦ ਨਹੀਂ ਹੋਣਗੀਆਂ ਇਹ ਪਾਣੀ ਦਾ ਕੋਈ ਮਸਲਾ ਹੱਲ ਨਹੀਂ ਹੋਣਾ। ਇਹ ਡਾਈਆਂ ਬੰਦ ਹੋਣਗੀਆਂ ਤਾਂ ਮਸਲਾ ਹੱਲ ਹੋਊਗਾ ਇਹਦਾ।
ਬਿਲਕੁਲ, ਪੋਸ਼ ਇਲਾਕੇ ਵਿੱਚ ਜੋ 15 ਨੰਬਰ ਵਾਰਡ ਦੇ ਜੋ ਤੁਹਾਨੂੰ ਅੱਜ ਦੇ ਹਾਲਾਤ ਦਿਖਾਏ ਗਏ ਨੇ, ਦੋਸਤੋ ਕਮੈਂਟ ਕਰਕੇ ਜਰੂਰ ਦੱਸਿਓ। ਲੇਕਿਨ ਉਹ ਜੋ ਕਾਰਪੋਰੇਸ਼ਨ ਦੇ ਅਧਿਕਾਰੀ ਇੱਥੇ ਮੌਕੇ ਤੇ ਲੱਗੇ ਹੋਏ ਆ, ਉਹਨਾਂ ਨੇ ਆਪਣਾ ਜੋ ਬਿਆਨ ਸਾਹਮਣੇ ਕੀਤਾ ਕਿ ਜਿਹੜਾ ਅਗਰ ਚੰਡੀਗੜ੍ਹ ਰੋਡ ਤੋਂ ਜਿਹੜਾ ਅਗਰ ਪਾਣੀ ਬੰਦ ਹੋਏਗਾ ਤਾਂ ਇਸ ਦੀ ਸਮੱਸਿਆ ਜਿਹੜੀ ਆ ਤਾਂ ਹੀ ਜਲਦ ਹੱਲ ਕੀਤੀ ਜਾਏਗੀ। ਲੇਕਿਨ ਪਾਣੀ ਦੀ ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ, ਇਹ ਪਾਣੀ ਦੇ ਰੰਗ ਤੁਸੀਂ ਦੋਸਤੋ ਕਮੈਂਟ ਕਰਕੇ ਜਰੂਰ ਦੱਸਿਓ ਕਿ ਇਹ ਸੀਵਰੇਜ ਦਾ ਪਾਣੀ ਹੈ ਜਾਂ ਡਾਈਂਗ ਦਾ ਪਾਣੀ ਆ ਰਿਹਾ, ਕਿਉਂਕਿ ਲੋਕਾਂ ਨੂੰ ਇਸ ਪੋਸ਼ ਇਲਾਕੇ ਦੇ ਵਿੱਚ ਜਿਹੜੀ ਆ ਕਾਫੀ ਦੇਰ ਤੋਂ ਜਿਹੜੀ ਇਹ ਸਮੱਸਿਆ ਆ ਰਹੀ ਆ। ਸੋ ਅਗਲੀ ਅਪਡੇਟ ਜਲਦੀ ਹਾਜ਼ਰ ਹੋਵਾਂਗੇ, ਤੁਸੀਂ ਬਣੇ ਰਹੋ Prime Savera News ਦੇ ਨਾਲ। ਕੈਮਰਾ ਪਰਸਨ ਵਿਪਨ ਰੋਡ ਦੇ ਨਾਲ ਲੁਧਿਆਣਾ ਤੋਂ ਮਿਲਨ ਸਿੰਘ ਦੀ ਖਾਸ ਰਿਪੋਰਟ।